ਆਪਣੇ ਪਤੀ ਦੀ ਲੰਮੀ ਉਮਰ ਦੇ ਲਈ ਅੱਜ ਸੁਹਾਗਣਾ ਤਿਆਰ ਹੋ ਕੇ ਆਈਆਂ। 16 ਸਿੰਗਾਰ ਉਹਨਾਂ ਨੇ ਕੀਤਾ ਹੈ ਤੇ ਅੱਜ ਸਾਰੇ ਦਿਨ ਦਾ ਵਰਤ ਉਹਨਾਂ ਨੇ ਰੱਖਿਆ ਹੈ ਤੇ ਉਸ ਤੋਂ ਬਾਅਦ ਸ਼ਾਮੀ ਜਦੋਂ ਚੰਨ ਨਿਕਲੇਗਾ ਤੇ ਚੰਨ ਨੂੰ ਦੇਖਣ ਤੋਂ ਬਾਅਦ ਉਹ ਆਪਣਾ ਵਰਤ ਖੋਲਣਗੇ। ਇੱਕ ਵਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਸੈਕਟਰ 40 ਦੇ ਸਨਾਤਨ ਧਰਮ ਮੰਦਿਰ ਵਿਖੇ ਅਸੀਂ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੂਜਾ ਦੀ ਰਸਮ ਹੈ ਜਿਹੜੀ ਉਹ ਚੱਲ ਰਹੀ ਹੈ। ਸੁਹਾਗਣਾ ਇੱਥੇ ਪਹੁੰਚੀਆਂ ਨੇ, ਬੜੀਆਂ ਸੋਹਣੀਆਂ 16 ਸਿੰਗਾਰ ਕਰਕੇ ਤਿਆਰ ਹੋ ਕੇ ਖਾਸ ਤੌਰ ਤੇ ਇੱਥੇ ਪਹੁੰਚੀਆਂ ਨੇ ਤੇ ਪੂਜਾ ਦੀ ਰਸਮ ਇੱਥੇ ਚੱਲਦੀ ਪਈ ਹੈ। ਔਰ ਗੱਲਬਾਤ ਹੈ ਜਿਹੜੀ ਇਹਨਾਂ ਨਾਲ ਕਰਾਂਗੇ, ਜਾਣਾਂਗੇ ਕਿ ਆਖਰਕਾਰ ਇਸ ਤਿਉਹਾਰ ਦਾ ਇੰਨਾ ਮਹੱਤਵ ਕਿਉਂ ਹੈ, ਇਹ ਤਿਉਹਾਰ ਇਹਨਾਂ ਨੂੰ ਇੰਨਾ ਚੰਗਾ ਕਿਉਂ ਲੱਗਦਾ ਔਰ ਕਿਸ ਤਰੀਕੇ ਦੇ ਨਾਲ ਇਹ ਤਿਉਹਾਰ ਮਨਾਇਆ ਜਾ ਰਿਹਾ। ਹਾਲਾਂਕਿ ਤਸਵੀਰਾਂ ਇਹ ਗੱਲ ਸਾਫ਼ ਕਰ ਰਹੀਆਂ ਨੇ ਕਿ ਇੱਥੇ ਮਹਿਲਾਵਾਂ ਨੇ ਜਿਹੜੀਆਂ ਖਾਸ ਤੌਰ ਤੇ ਸੁਹਾਗਣਾ, ਉਹ ਬੜਾ ਸੋਹਣਾ ਤਿਆਰ ਹੋ ਕੇ ਪਹੁੰਚੀਆਂ ਨੇ। ਗੱਲਬਾਤ ਕਰਦੇ ਵੀ ਇਹਨਾਂ ਨਾਲ ਵਿਖਾਈ ਦੇਵਾਂਗੇ। ਫਿਲਹਾਲ ਜਿਹੜਾ ਪੂਜਾ ਹੈ ਉਹ ਚੱਲ ਰਹੀ ਹੈ ਤੇ ਇਹਨਾਂ ਨਾਲ ਜਿਹੜੀ ਗੱਲ ਹੈਗੀ ਹੈ ਉਹ ਵੀ ਅਸੀਂ ਕਰ ਲੈਂਦੇ ਹਾਂ। ਮੈਮ, ਬੜਾ ਸੋਹਣਾ ਤੁਸੀਂ ਤਿਆਰ ਹੋ ਕੇ ਆਏ ਹੋ, ਕਿਵੇਂ ਦੇਖਦੇ ਹੋ ਇਹ ਜਿਹੜਾ ਫੈਸਟੀਵਲ ਖਾਸ ਤੌਰ ਤੇ ਫੀਮੇਲਸ ਨੇ ਜਿਹੜੀਆਂ ਉਹਨਾਂ ਵਾਸਤੇ ਬੜਾ ਕਹਿੰਦੇ ਕਿ ਸ਼ੁਭ ਮੰਨਿਆ ਜਾਂਦਾ?
ਬਹੁਤ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ ਇਹਦਾ, ਬਹੁਤ ਜ਼ਿਆਦਾ, ਕਿ ਆਪਣੇ ਹਸਬੈਂਡ ਦੀ ਲੰਬੀ ਉਮਰ ਲਈ ਆ ਵਰਤ ਰੱਖਿਆ ਜਾਂਦਾ, ਉਹਨਾਂ ਦੀ ਸਲਾਮਤੀ ਲਈ ਬਹੁਤ ਬਹੁਤ ਜ਼ਿਆਦਾ। ਸਾਡੇ ਹਿੰਦੂ ਧਰਮ ਵਿੱਚ, ਸਨਾਤਨ ਧਰਮ ਵਿੱਚ ਇਹਦੀ ਬਹੁਤ ਜ਼ਿਆਦਾ ਮਾਨਤਾ ਹੈ। ਹਾਂਜੀ।
ਕਿਵੇਂ ਇਸ ਨੂੰ ਰੱਖਦੇ ਹੋ, ਕਦੋਂ ਤੋਂ ਸਟਾਰਟਿੰਗ ਹੁੰਦੀ ਹੈ?
ਮੈਮ, ਇਹਦੀ ਸਵੇਰੇ 4:30 ਵਜੇ ਉੱਠ ਕੇ, 4 ਵਜੇ ਉੱਠ ਕੇ, ਤਿਆਰ ਤਿਉਰ ਹੋ ਕੇ, 16 ਸ਼ਿੰਗਾਰ ਕਰਕੇ ਸਰਗੀ ਲਿੱਤੀ ਜਾਂਦੀ ਹੈ। ਸਾਸੂ ਮਾਂ ਸਰਗੀ ਦਿੰਦੇ ਨੇ, ਉਹ ਖਾ ਕੇ ਫਿਰ ਉਹਦਾ ਉਤੋਂ ਸਟਾਰਟ ਕੀਤਾ ਜਾਂਦਾ ਕਿ ਆਪਣੇ ਤਾਰੇ, ਜਦੋਂ ਤਾਰੇ ਨਿਕਲੇ ਹੁੰਦੇ, ਤਾਰਿਆਂ ਦੀ ਛਾਂ ਹੀ ਸਰਗੀ ਲੈ ਕੇ ਫਿਰ ਉਹ ਤੋਂ ਬਾਅਦ ਇਹਦੇ ਵਰਤ ਦਾ ਪੂਰਾ ਦਿਨ ਕੁਛ ਨਹੀਂ ਖਾਣਾ ਤੇ ਪਿਆਸੇ ਕਰਕੇ ਬਿਨਾਂ ਪਾਣੀ ਪੀਤੇ ਪੂਰਾ ਦਿਨ ਕਰਨਾ ਹੁੰਦਾ। ਫਿਰ ਕਥਾ ਤੋਂ ਬਾਅਦ, ਚੰਦਰਮਾ ਤੋਂ ਬਾਅਦ ਨਿਕਲਣੇ ਤੋਂ ਬਾਅਦ, ਫਿਰ ਉਹ ਤੋਂ ਬਾਅਦ ਆਪਣਾ ਵਰਤ ਖੋਲਦੇ ਆ।
ਕ੍ਰੇਵਿੰਗਸ ਨੂੰ ਕਿਵੇਂ ਤੁਸੀਂ ਉਦੋਂ ਕੰਟਰੋਲ ਕਰਦੇ ਹੋ? ਕਿਉਂਕਿ ਕਹਿੰਦੇ ਫੀਮੇਲਸ ਤਾਂ ਵੈਸੇ ਹੀ ਖਾਣ ਪੀਣ ਦੀਆਂ ਬੜੀਆਂ ਸ਼ੌਕੀਨ ਹੁੰਦੀਆਂ, ਕ੍ਰੇਵਿੰਗਸ ਉਦੋਂ ਖਾਸ ਨਹੀਂ ਹੁੰਦੀਆਂ?
ਨਹੀਂ ਮੈਮ, ਮੈਨੂੰ ਤਾਂ ਵੈਸੇ ਵੀ ਨਹੀਂ ਹੁੰਦੀਆਂ, ਮੈਂ ਤਾਂ ਬਹੁਤ ਫਾਸਟ ਰੱਖਦੀ ਹਾਂ।
ਤੁਸੀਂ ਐਕਸਾਈਟਿਡ ਹੀ ਬਹੁਤ ਲੱਗ ਰਹੇ ਹੋ।
ਬਸ ਐਵੇਂ ਹੀ ਹੋ ਜਾਂਦਾ, ਥੋੜਾ ਬਹੁਤ ਹੁੰਦਾ ਹੀ ਹੈ ਜਦੋਂ ਖਾਸ ਕਰ ਸਪੈਸ਼ਲੀ ਜਦੋਂ ਤਿਆਰ, ਮੇਨ ਤਾਂ ਫੀਮੇਲਸ ਲਈ ਤਿਆਰ ਹੋਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ। ਜਦੋਂ ਅੱਜ ਦੇ ਦਿਨ ਤਿਆਰ ਹੋਣਾ, ਇੰਨਾ ਸ਼ਿੰਗਾਰ।
ਬਹੁਤ ਸੋਹਣੀ ਅਸੀਂ ਤੁਹਾਡੀ ਦੇਖ ਰਹੇ ਸੀ।
You ma'am, thank you ma'am.
ਤੇ ਕੌਣ ਕੌਣ ਪਰਿਵਾਰ ਦੇ ਵਿੱਚ ਵਰਤ ਰੱਖਦਾ ਤੁਹਾਡਾ?
ਮੈਂ ਔਰ ਮੇਰੇ ਸਾਸੂ ਮਾਂ ਜੀ। ਹਾਂਜੀ, ਉਹ ਵੀ ਨਾਲ ਵਰਤ ਰੱਖਦੇ ਨੇ।
ਸਾਰਾ ਦਿਨ ਆਪ ਕੁਝ ਨਹੀਂ ਖਾਂਦੇ ਪੀਂਦੇ ਤੇ ਘਰ ਦੇ ਜਿਹੜੇ ਮੇਲਸ ਨੇ, ਹਸਬੈਂਡ ਹੈਗੇ ਨੇ ਤੁਹਾਡੇ ਜਾਂ ਸਹੁਰਾ ਸਾਹਿਬ ਹੈਗੇ ਨੇ?
ਹਸਬੈਂਡ ਵੀ ਮੇਰੇ ਨਾਲ ਹੀ ਰੱਖਦੇ ਨੇ ਮੇਰੇ ਵਰਤ। ਹਾਂਜੀ, ਉਹ ਵੀ ਸਵੇਰੇ ਸਰਗੀ ਲੈਂਦੇ ਨੇ, ਤਾਂ ਜਿਵੇਂ ਅਸੀਂ ਸਾਰਾ ਪੂਰਾ ਪ੍ਰੋਪਰ ਉਵੇਂ ਹੀ ਕਰਦੇ ਨੇ ਜਿਵੇਂ ਮੈਂ ਕਰਦੀ ਹਾਂ।
ਅੱਛਾ, ਨਾਲ ਨਾਲ ਰਹਿੰਦੇ ਨੇ ਬਿਲਕੁਲ। 16 ਸਿੰਗਾਰ?
16 ਸਿੰਗਾਰ ਉਹਨਾਂ ਦਾ ਮੈਂ ਹੈਗੀ ਆ ਨਾ, ਮੈਂ ਉਹਨਾਂ ਵਾਸਤੇ ਉਹਨਾਂ ਦਾ 16 ਸਿੰਗਾਰ ਹੀ ਹਾਂ। ਜਦੋਂ ਮੈਂ ਸੱਜ ਗਈ ਤਾਂ ਉਹਨਾਂ ਲਈ ਸਭ ਕੁਝ ਹੈ। ਹਾਂਜੀ।
ਮੈਮ, ਤਿਆਰ ਹੋਣਾ ਬਹੁਤ ਸੋਹਣਾ ਲੱਗਦਾ ਹੈ, ਬਹੁਤ ਸਿੰਪਲ ਸੋਬਰ ਤਿਆਰ ਹੋ ਕੇ ਆਏ ਹੋ ਤੁਸੀਂ, ਅੱਜ ਵਰਤ ਰੱਖਿਆ?
ਹਾਂਜੀ।
ਤੇ ਕੀ ਕੁਝ ਖਾਸ ਰਹਿੰਦਾ ਵਰਤ 'ਚ?
ਵਰਤ ਵਿੱਚ ਇਹ ਹੁੰਦਾ ਕਿ ਸਵੇਰੇ ਉੱਠ ਕੇ ਸਰਗੀ ਖਾਣੀ ਹੈ। ਉਸ ਤੋਂ ਬਾਅਦ ਦਿਨ ਚੜ੍ਹਨ ਤੋਂ ਪਹਿਲਾਂ ਤੁਸੀਂ ਪਾਣੀ ਵਗੈਰਾ ਜੇ ਕੁਝ ਲੈਣੀ ਹੈ ਲੈ ਸਕਦੇ ਹੋ। ਪੂਰਾ ਦਿਨ ਕੁਝ ਨਹੀਂ ਖਾਣਾ ਪੀਣਾ ਹੁੰਦਾ ਫਿਰ।
ਪਾਣੀ ਵੀ ਨਹੀਂ ਪੀਂਦੇ। ਇਹ ਜਿਹੜੀ ਏਜ
ਵੀ ਨਹੀਂ ਕਰਨਾ ਕੁਝ ਵੀ।
ਇਹ ਜਿਹੜੀ ਹੁੰਦੀ ਹੈ, ਇਹਦੇ ਵਿੱਚ ਤਾਂ ਵੈਸੇ ਹੀ ਸਾਨੂੰ ਕੁਝ ਨਾ ਕੁਝ ਚਾਹੀਦਾ ਹੁੰਦਾ ਹੈ, ਹੋਰ ਨਹੀਂ ਤਾਂ ਕੁਝ ਨਾ ਕੁਝ ਦਵਾਈ ਕਈ ਵਾਰ ਲੈਣੀ ਪੈ ਜਾਂਦੀ ਹੈ।
ਦਵਾਈ ਸਵੇਰੇ ਲੈ ਲਓ, ਬਾਕੀ ਪਰਮਾਤਮਾ ਆਪੇ ਸ਼ਕਤੀ ਦਿੰਦਾ ਹੈ, ਕੋਈ ਐਸੀ ਗੱਲ ਨਹੀਂ ਹੈ।
ਕਿਵੇਂ ਦੇਖਦੇ ਹੋ ਇਸ ਨੂੰ, ਕਿੰਨੇ ਚਿਰ ਤੋਂ ਰੱਖਦੇ ਆ ਰਹੇ ਹੋ?
ਮੈਨੂੰ 38 ਸਾਲ ਹੋ ਗਏ।
ਬੜਾ ਵਿਸ਼ਵਾਸ ਹੈ।
ਬਹੁਤ ਜ਼ਿਆਦਾ। ਬਸ ਇਹ ਹੁੰਦਾ ਵੀ ਪਤੀ ਦਾ ਸਾਥ ਨਾਲ ਚਾਹੀਦਾ ਹੈ। ਉਹ ਪੂਰੀ ਸਪੋਰਟ ਕਰਦੇ ਆ ਹਰ ਇੱਕ ਗੱਲ 'ਚ, ਦੁੱਖ ਸੁੱਖ ਵਿੱਚ। ਜਦ ਦੀ ਮੈਰਿਜ ਹੋਈ ਆ, ਉਦੋਂ ਤੋਂ ਇੱਕ ਇਹ ਲੱਗਦਾ ਵੀ ਉਹਨਾਂ ਦੇ ਸਹਾਰੇ ਅਸੀਂ ਖੜੇ ਆ।
ਮੈਮ, ਬਹੁਤ ਸੋਹਣਾ, ਤੁਸੀਂ ਵੀ ਤਿਆਰ ਹੋ ਕੇ ਆਏ ਹੋ।
ਕਿ ਮੈਂ
ਕਿਵੇਂ ਮਨਾ ਰਹੇ ਹੋ Karwa Chauth?
Karwa Chauth Vrat ਰੱਖਿਆ ਜੀ, ਸਵੇਰੇ ਉੱਠ ਕੇ ਸਰਗੀ ਖਾ ਕੇ ਫਿਰ ਸਾਰਾ ਦਿਨ ਭੁੱਖੇ ਆ ਪਿਆਸੇ ਆ। ਹੁਣ ਸ਼ਾਮ ਨੂੰ ਫਿਰ ਕਥਾ ਸੁਣ ਕੇ ਅਸੀਂ ਫਿਰ ਸ਼ਾਮ ਨੂੰ ਅਰਘ ਚੰਦਰਮਾ ਨੂੰ ਦੇ ਕੇ, ਹਸਬੈਂਡ ਦੀ ਪੂਜਾ ਕਰਕੇ, ਚੰਦਰਮਾ ਦੀ ਪੂਜਾ ਕਰਕੇ ਫਿਰ ਵਰਤ ਖੋਲਾਂਗੇ।
ਇੰਤਜ਼ਾਰ ਹੈਗਾ ਥੋੜੀ ਦੇਰ ਦੇ ਵਿੱਚ ਚੰਨ ਨਿਕਲ ਆਏਗਾ ਤੇ ਤੁਹਾਡੇ ਚੰਨ ਆਣਗੇ।
ਹਾਂਜੀ ਬਿਲਕੁਲ, ਇੰਤਜ਼ਾਰ ਤਾਂ ਹੈ।
ਤੇ ਕੀ ਸੋਚਿਆ, ਕਿੱਥੇ ਜਾ ਕੇ ਤੁਸੀਂ ਡਿਨਰ ਕਰਨਾ ਹੈ, ਘਰ ਹੀ ਬੈਠੋਗੇ ਜਾਂ ਕਿਤੇ ਜਾਣ ਦਾ ਪਲਾਨ ਹੈ?
ਨਹੀਂ, ਘਰ ਹੀ ਜੀ, ਕਿਉਂਕਿ ਅੱਜ ਦੇ ਦਿਨ ਮਾਂਹ ਤੇ ਰਾਜਮਾ ਦੀ ਦਾਲ ਬਣਦੀ ਨਾਲ ਚਾਵਲ, ਇਸ ਕਰਕੇ ਉਹ ਘਰ ਹੀ ਖਾਵਾਂਗੇ। ਹਾਂਜੀ।
ਸੁਹਾਗਣਾ ਲਈ ਕਿੰਨਾ ਇੰਪੋਰਟੈਂਟ ਇਹ ਦਿਨ ਹੈਗਾ?
ਸੁਹਾਗਣਾ ਲਈ ਬਹੁਤ ਇੰਪੋਰਟੈਂਟ ਹੈ ਵਰਤ, ਮਤਲਬ ਜਿਹੜੇ ਰੱਖਦੇ ਉਹਨਾਂ ਲਈ ਤਾਂ ਹੈ ਹੀ ਇੰਪੋਰਟੈਂਟ ਹੈ, ਜੇ ਨਾ ਰੱਖੋ ਫਿਰ ਵਹਿਮ ਹੋ ਜਾਂਦਾ ਮਨ 'ਚ, ਇਸ ਕਰਕੇ ਰੱਖਦੇ ਹੀ ਹਾਂ ਅਸੀਂ। ਹਾਂਜੀ।
ਪਰ ਤੁਸੀਂ ਆਪ ਕਹਿ ਰਹੇ ਹੈਗੇ ਹੋ ਕਿ ਬੜੇ ਚਿਰ ਤੋਂ ਤੁਸੀਂ ਇਹ ਰੱਖਦੇ ਪਏ ਹੈਗੇ ਹੋ, ਫੈਮਿਲੀ 'ਚ ਹੋਰ ਰੱਖਦਾ ਕੋਈ?
ਨਹੀਂ, ਮੇਰੀ ਫੈਮਿਲੀ 'ਚ ਹੋਰ ਕੋਈ ਨਹੀਂ ਰੱਖਦਾ, ਮੈਂ ਹੀ ਰੱਖਦੀ ਹਾਂ। ਮੇਰੀ ਫੈਮਿਲੀ ਸਿੱਖ ਫੈਮਿਲੀ ਹੈ, ਇਸ ਕਰਕੇ ਉਹਨਾਂ ਦੇ ਦਰਾਣੀਆਂ ਜਠਾਣੀਆਂ ਕੋਈ ਨਹੀਂ ਰੱਖਦੇ, ਸਿਰਫ ਮੈਂ ਹੀ ਰੱਖ ਰਹੀ ਹਾਂ। ਹਾਂਜੀ।
ਤੁਹਾਡਾ ਵਿਸ਼ਵਾਸ ਹੈਗਾ?
ਹਾਂਜੀ, ਮੇਰਾ ਪੂਰਾ ਵਿਸ਼ਵਾਸ ਹੈ।
ਮੈਮ, ਬੜੇ ਸੋਹਣੇ ਲੱਗ ਰਹੇ ਹੋ ਤੁਸੀਂ ਵੀ। ਇੱਕ ਚੀਜ਼ ਮੈਂ ਨੋਟ ਕਰ ਪਾ ਰਹੀ ਹਾਂ, ਬੱਚੇ ਹੈਗੇ ਆ, ਉਹਨਾਂ ਨੇ ਖਾਣਾ ਹੀ ਖਾਣਾ ਹੈ, ਹੱਥ 'ਚ ਚਿਪਸ ਹੈ, ਇਹ ਹੈ, ਆਪਣੀ ਕ੍ਰੇਵਿੰਗਸ ਕਿਵੇਂ ਰੋਕੀਆਂ ਹੋਈਆਂ?
ਬਸ ਇਹ ਆਪਣਾ ਵਿਸ਼ਵਾਸ ਹੈ ਕਿ ਪਤਾ ਹੀ ਹੈ ਕਿ ਵਰਤ ਰੱਖਣਾ ਹੈ ਤੇ ਅਸੀਂ ਭੁੱਖੇ ਰਹਿਣਾ ਹੈ, ਇਸ ਕਰਕੇ ਭੁੱਖ ਹੀ ਨਹੀਂ ਲੱਗਦੀ, ਆਟੋਮੈਟਿਕ ਹੀ ਭੁੱਖ ਮਰ ਜਾਂਦੀ ਹੈ ਸਾਡੀ।
ਐਕਸਾਈਟਮੈਂਟ ਬਹੁਤ ਹੁੰਦੀ ਹੈ, ਇੰਨਾ ਸੋਹਣਾ ਤਿਆਰ ਹੋਣਾ, ਸੋਹਣੇ ਸੂਟ ਪਾਣੇ, ਮਹਿੰਦੀ ਲਗਾਣੀ ਹੈ।
ਹਾਂਜੀ ਮੈਮ, ਬਹੁਤ ਐਕਸਾਈਟਮੈਂਟ ਹੁੰਦੀ ਹੈ, ਮਤਲਬ ਪੂਰਾ ਸਾਲ ਹੀ ਇਹਦਾ ਵੇਟ ਰਹਿੰਦਾ ਕਿ ਕਰਵਾ ਆਏਗਾ ਤੇ ਅਸੀਂ ਨਵਾਂ ਨਵਾਂ ਸੂਟ ਖਰੀਦਾਂਗੇ, ਗਹਿਣੇ ਖਰੀਦਾਂਗੇ ਤੇ ਵਰਤ ਰੱਖਾਂਗੇ। ਬਹੁਤ ਵਧੀਆ ਲੱਗਦਾ ਫੀਲਿੰਗ ਹੀ ਮੈਮ ਅੱਛੀ ਲੱਗਦੀ ਹੈ।
ਨੋਟ ਕਰਦੇ ਆ ਪ੍ਰੋਪਰ?
ਹਾਂਜੀ ਮੈਮ, ਪੂਰਾ ਸਪੋਰਟ ਕਰਦੇ ਨੇ ਹਸਬੈਂਡ ਤੇ ਮੈਮ ਅੱਛਾ ਲੱਗਦਾ ਇਹ ਤਿਉਹਾਰ ਆਉਂਦਾ ਤਾਂ ਬਹੁਤ ਵਧੀਆ ਲੱਗਦਾ।
ਇੱਕ ਹੋਰ ਥਾਲੀ ਹੈ, ਦੇਖੋ ਜਿਹੜੀ ਆਈਆਂ ਹੋਈਆਂ ਨੇ, ਥਾਲੀਆਂ ਵੀ ਅਸੀਂ ਦੇਖ ਲੈਂਦੇ ਹਾਂ। ਮੈਮ, ਕੀ ਕੁਝ ਲਿਆਏ ਹੋ ਇਹਦੇ 'ਚ?
ਮੈਮ, ਮਦਰ ਅਸੀਂ ਔਰ ਪਿਆਰ ਹੈ ਸਾਡਾ।
ਤੇ ਪੂਜਾ ਹੋ ਗਈ ਹੈ?
ਹਾਂਜੀ ਮੈਮ, ਪੂਜਾ ਹੋ ਗਈ ਹੈ।
ਕਿੰਨਾ ਕੁ ਇੰਪੋਰਟੈਂਟ ਮੰਨਦੇ ਹੋ ਤੁਸੀਂ ਇਸ ਦਿਨ ਨੂੰ?
ਮੈਮ, ਸਾਡੇ
ਤੁਸੀਂ ਮਾਨਤਾ ਮੰਨਦੇ ਹੋ ਇਸ ਚੀਜ਼ ਨੂੰ ਕਿ ਅਗਰ ਸੱਚੀ ਦੇ ਵਿੱਚ ਸ਼ਰਧਾ ਦੇ ਨਾਲ ਰੱਖਿਆ ਜਾਏ ਤਾਂ ਸੱਚੀ ਲੰਮੀ ਉਮਰ ਲੱਗਦੀ ਹੈ?
ਵੈਸੇ ਤੇ ਰੋਜ਼ ਹੀ Karwa Chauth ਹੈ, ਲੇਕਿਨ ਇਹੀ ਹੈ ਕਿ ਬਸ ਆਪਸ 'ਚ ਬਣੀ ਰਹੇ, ਸਭ ਵਧੀਆ ਚੱਲਦਾ ਰਹੇ ਤੇ ਰੋਜ਼ ਹੀ ਵਧੀਆ ਹੈ।
ਮੈਮ, ਤੁਸੀਂ ਵੀ ਪੂਜਾ ਕਰਕੇ ਆਏ ਹੋ, ਕਿੰਨਵਾਂ Karwa Chauth ਹੈ ਤੁਹਾਡਾ?
ਮੈਂ 40 ਸਾਲ ਹੋ ਗਏ, 40।
ਤੁਹਾਡੀ ਦੁਆਵਾਂ ਹੀ ਨੇ ਸਾਰੀ, ਹੈ ਨਾ?
ਮੇਰੀ ਡਾਟਰ ਇਨ ਲਾ ਹੈ।
ਤੁਹਾਡੇ ਵਾਸਤੇ ਸਮਾਨ ਲੈ ਕੇ ਆਏ, ਦੱਸ ਦੇ।
ਤਾਂ ਹੀ ਦੱਸ ਰਹੀ ਹਾਂ।
ਉਹ ਅਸੀਂ ਦੇਖ ਰਹੇ ਸੀਗੇ, ਕਿਵੇਂ ਲੱਗਦਾ ਆਪਸ ਦੇ ਵਿੱਚ ਵੀ ਇੱਕ ਬੌਂਡ ਹੈ ਜਿਹੜਾ ਉਹ ਸ਼ੇਅਰ ਹੁੰਦਾ, ਹਸਬੈਂਡ ਨਾਲ ਤਾਂ ਚਲੋ ਹੈ ਹੀ ਜੋ ਹੈ।
ਮੇਨ ਬੌਂਡ ਤੇ ਇਹੀ ਹੁੰਦਾ ਜਿਹੜਾ ਘਰ ਸਾਰਾ ਦਿਨ ਜਿਹਨਾਂ ਨਾਲ ਰਹਿੰਦੇ ਆ, ਉਹ ਤੇ ਆਫਿਸ ਚੱਲ ਜਾਂਦੇ ਆ।
ਹਾਂ, ਜੋ ਸੱਸ ਨੂੰਹ ਦਾ ਆਪਸ ਚ ਹੁੰਦਾ, ਉਹਦਾ ਹੀ ਜ਼ਿਆਦਾ ਇੰਪੋਰਟੈਂਟ ਆ ਉਹ।
ਕਿਵੇਂ ਦੇਖਦੇ ਹੋ ਸਾਰਾ ਦਿਨ, ਜਿਵੇਂ ਪਹਿਲਾਂ ਤੁਸੀਂ ਆਪ ਸ਼ੁਰੂ ਕੀਤਾ, ਫਿਰ ਹੁਣ ਤੁਹਾਡੇ ਨੂੰਹ ਆਏ ਤਾਂ ਤੁਸੀਂ ਉਹਨਾਂ ਨੂੰ ਆ ਚੀਜ਼ਾਂ ਸਿਖਾਈਆਂ ਨੇ, ਸਰਗੀ ਦਾ ਇੱਕ ਦੂਜੇ ਦੇ ਨਾਲ ਤੁਸੀਂ ਵਟਾਇਆ ਹੈਗਾ, ਤੇ ਕਿੰਨਾ ਕੁ ਚੰਗਾ ਲੱਗਦਾ?
ਚੰਗਾ ਲੱਗਦਾ, ਬਹੁਤ ਅੱਛਾ। ਇਹ ਇਸ ਤਿਉਹਾਰ ਦਾ ਇੱਕ ਅਲੱਗ ਹੀ ਕਰੇਜ਼ ਹੁੰਦੀ ਹੈ। ਹਾਂਜੀ, ਸ਼ੌਂਕ ਹੁੰਦਾ, ਅਲੱਗ ਕਰੇਜ਼ ਹੁੰਦੀ ਹੈ।
ਤੁਸੀਂ ਕਿੰਨਾ ਮਨਾ ਰਹੇ ਹੋ ਮੈਮ Karwa Chauth?
ਮੇਰਾ 21ਵਾਂ। ਹਾਂਜੀ।
ਲੱਗ ਵੀ 21 ਸਾਲ ਦੇ ਰਹੇ ਹੋ।
Thank you.
ਕਿਵੇਂ ਦੇਖਦੇ ਹੋ ਇਸ ਬੌਂਡ ਨੂੰ, ਹਸਬੈਂਡ ਵਾਈਫ ਦਾ ਬੌਂਡ? ਸਟਾਰਟਿੰਗ ਦੇ ਵਿੱਚ ਤਾਂ ਬੜਾ ਪਿਆਰ ਹੁੰਦਾ ਹੀ ਹੁੰਦਾ ਹੈ, ਪਰ ਆਂਦੇ ਆਂਦੇ Karwa Chauth ਤੇ ਖਾਸ ਤੌਰ ਤੇ।
Karwa Chauth ਤੇ ਹੋਰ ਵੱਧਦਾ I think, ਮਤਲਬ ਹਸਬੈਂਡ ਨੂੰ ਹੀ ਵਧੀਆ ਲੱਗਦਾ, ਅਸੀਂ ਉਹਨਾਂ ਲਈ ਸਾਰਾ ਦਿਨ ਭੁੱਖੇ ਰਹਿੰਦੇ ਹਾਂ, ਉਹ ਫੀਲ ਕਰਦੇ ਆ ਕਿ ਹਾਂ ਤੁਸੀਂ ਭੁੱਖੇ ਹੋ, ਠੀਕ ਹੈ, ਤੇ ਉਹ ਪਿਆਰ ਵੱਧਦਾ I think ਇਸ ਚੀਜ਼ ਨਾਲ ਨਾ। ਹਾਂ, ਇੱਕ ਘਰੇ ਵਾਈਬਸ ਹੀ ਵੱਖਰੀਆਂ ਹੋ ਜਾਂਦੀਆਂ, ਬੜੀਆਂ ਅੱਛੀਆਂ ਵਾਈਬਸ ਆਉਂਦੀਆਂ ਉਸ ਦਿਨ ਨਾ ਘਰ 'ਚ। ਠੀਕ ਹੈ ਜੀ।
ਤੁਸੀਂ ਸਾਰੇ ਇੱਥੇ ਇੱਕ ਦੂਜੇ ਦੇ ਨਾਲ ਮਦਦ ਕਰਦੇ ਦਿਖਾਈ ਦੇ ਰਹੇ ਸੀ, ਦੇਖ ਰਹੇ ਸੀ ਮੈਮ ਤੁਸੀਂ ਆ ਰਹੇ ਸੀਗੇ, ਸਰ ਨੇ ਸਮਾਨ ਸੰਭਾਲਿਆ ਹੋਇਆ ਸੀ।
ਜੀ, ਹਾਂ ਮੈਮ, ਬਹੁਤ ਜ਼ਿਆਦਾ ਕੇਅਰਿੰਗ ਹੈ। ਮੈਂ ਕਹਿੰਦੀ ਇੱਦਾਂ ਦਾ ਹਸਬੈਂਡ ਤਾਂ ਪਤਾ ਨਹੀਂ ਮੈਂ ਕੀ ਮੋਤੀ ਦਾਨ ਕੀਤੇ, I don't know.
ਕਹਿੰਦੇ 7 ਜਨਮਾਂ ਦਾ, ਸੇਮ ਕਹਿੰਦੇ 7 ਜਨਮਾਂ ਦਾ ਰਸਤਾ ਰਿਸ਼ਤਾ ਮੰਨਿਆ ਜਾਂਦਾ।
7, more than 7।
ਉਹਨਾਂ ਨੇ ਇਕੱਲਿਆਂ ਨੇ ਮੰਗੀ ਕਿ ਤੁਸੀਂ ਮੰਗ ਕੇ ਆਏ ਹੋ?
ਨਹੀਂ, ਦੋਨੋਂ।
ਮੈਂ ਤੇ ਸੋਚਦੇ ਹਾਂ ਕਿ ਕਿਸ ਤਰ੍ਹਾਂ ਕੀ ਕਰੀਏ ਕਿ ਹਮੇਸ਼ਾ ਹਰ ਜਨਮ 'ਚ ਇਕੱਠੇ ਰਹੀਏ।
ਅਸੀਂ ਪਿੱਛੋਂ ਦੇ ਬੌਂਡ ਦੇਖ ਰਹੇ ਸੀ, ਮੈਂ ਗੱਲ ਕਰ ਰਹੀ ਸੀ, ਮੈਂ ਦੇਖਿਆ ਇੱਥੋਂ ਕੁਝ ਥਾਲੀ 'ਚ ਹੋਇਆ ਤੇ ਸਰ ਨੇ ਨਾਲ ਦੀ ਨਾਲ ਸੰਭਾਲ ਲਿਆ।
ਜੀ, ਮੈਂ ਹਮੇਸ਼ਾ ਤੋਂ ਇੱਦਾਂ ਹੈ, ਹਰ ਰੋਜ਼, ਸਿਰਫ ਅੱਜ ਦੇ ਦਿਨ ਨਹੀਂ, ਹਰ ਰੋਜ਼ ਇਸ ਤਰ੍ਹਾਂ ਹੀ ਹੈ।
Karwa Chauth ਉਹ ਰੱਖ ਰਹੇ ਨੇ, ਸਾਰਾ ਦਿਨ ਦਾ ਕੁਝ ਖਾਧਾ ਪੀਤਾ ਨਹੀਂ ਹੈਗਾ, ਤੁਸੀਂ ਕਿਸ ਤਰੀਕੇ ਧਿਆਨ ਰੱਖਿਆ ਇਹਨਾਂ ਦਾ?
ਹੈਲਪਲੈਸਨੈਸ ਹੀ ਸੀ ਮੇਰੇ ਸਾਈਡ ਤੋਂ ਤਾਂ, because every time when I tried ਕਿ ਥੋੜਾ ਕੁਝ ਹੈ ਨਾ, ਸਵੇਰੇ ਵੀ ਜਦੋਂ ਅਰਲੀ ਮਾਰਨਿੰਗ ਸੀਗਾ ਕਿ ਮੈਂ ਕਿਹਾ ਥੋੜਾ ਹਨੇਰਾ ਹੈਗਾ, ਥੋੜਾ ਪਾਣੀ ਹੋਰ ਪੀ ਲਓ, ਬਟ she was ਰਿਲੈਕਟੈਂਟ ਕਿ ਨਹੀਂ, ਹੈ ਨਾ, it was helplessness.
ਹੁਣ ਥੋੜਾ ਹੀ ਸਮਾਂ ਰਹਿ ਗਿਆ, ਚੰਨ ਆ ਜਾਏਗਾ ਤੇ ਉਸ ਤੋਂ ਬਾਅਦ ਵਰਤ ਖੋਲ ਲੈਣਗੇ।
ਯੈਸ।
ਕੀ ਤਿਆਰੀ ਕੀਤੀ ਹੈ ਉਦੋਂ ਦੀ?
ਬਸ ਹੁਣ ਸ਼ਾਮ ਨੂੰ ਸ਼ਾਹੀ ਪਨੀਰ ਫੇਵਰੇਟ ਹੈ ਮੈਮ ਦਾ ਨਾ।
ਕਹਿੰਦੇ ਖਰਚਾ ਵੀ ਬਹੁਤ ਹੁੰਦਾ ਹੈ ਜਦੋਂ Karwa Chauth ਹੁੰਦਾ।
ਨਹੀਂ, ਉਹ ਤਾਂ ਅੱਛੀ ਗੱਲ ਹੈ, ਖਰਚਾ ਹੋਣਾ ਚਾਹੀਦਾ।
ਖੁਸ਼ ਹੋ ਬਹੁਤ?
ਹਾਂਜੀ, ਬਹੁਤ ਖੁਸ਼ ਹੈ।
ਬਿਲਕੁਲ, ਬਹੁਤ ਲੱਕੀ ਹੋ ਸੱਚੀ 'ਚ ਤੁਸੀਂ।
ਹਾਂ ਮੈਮ, ਬਹੁਤ ਜ਼ਿਆਦਾ ਐਕਸਟ੍ਰੀਮਲੀ ਲੱਕੀ, ਮਤਲਬ I can not express in my words.
ਚਲੋ, ਪਰਮਾਤਮਾ ਇਸੇ ਤਰ੍ਹਾਂ ਖੁਸ਼ੀ ਬਣਾਈ ਰੱਖੇ।
Thank you, thank you.
ਤੇ ਇਹ ਤਿਉਹਾਰ ਹੈ ਜਿਹੜਾ ਬੜਾ ਖੁਸ਼ੀਆਂ ਦਾ ਹੈ। ਦੇਖੋ, ਇਹ ਬੌਂਡ ਹੈ ਜਿਹੜਾ ਉਹ ਸਿਰਫ ਨੂੰਹ ਸੱਸ ਦਾ ਨਹੀਂ, ਪਤੀ ਔਰ ਪਤਨੀ ਦਾ ਵੀ ਇਹ ਬੌਂਡ ਹੈ ਜਿਹੜਾ ਉਹ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਇੱਕ ਦੂਜੇ ਦਾ ਸੱਤ ਜਨਮਾਂ ਦਾ ਸਾਥ ਹੈ ਜਿਹੜਾ ਇਹ ਦਿੰਦੇ ਹੋਏ ਤੇ ਵਾਅਦੇ ਕਰਦੇ ਹੋਏ ਵਿਖਾਈ ਦੇ ਰਹੇ ਨੇ। ਇਸੇ ਤਰੀਕੇ ਸਾਰੀਆਂ ਸੁਹਾਗਣਾਂ ਨੇ ਜਿਹੜੀਆਂ ਬਹੁਤ ਸੋਹਣਾ ਤਿਆਰ ਹੋ ਕੇ ਅੱਜ ਆਪਣੇ ਪਤੀ ਦੀ ਲੰਮੀ ਉਮਰ ਦੀ ਕਾਮਨਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਵੀਡੀਓ ਜਰਨਲਿਸਟ ਗੁਰਸਾਹਿਬ ਦੇ ਨਾਲ ਲਿਵਿੰਗ ਇੰਡੀਆ ਦੇ ਲਈ Chandigarh ਤੋਂ ਹਰਸਿਮਰਤ।